ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ ਚਾਰ ਚੀਜ਼ਾਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ, ਸਾਰੇ ਭਰਾ ਦੇਖ ਲਓ ਬਾਈ। ਇੱਕ ਟਰੈਕਟਰ ਆ ਫੋਰਡ ਤੇ ਇੱਕ ਟਰੈਕਟਰ ਵਾਲੀ ਕੰਬਾਈਨ ਆ, ਇੱਕ ਟਰਾਲਾ ਲਿਫਟ ਵਾਲਾ ਤੇ ਇੱਕ ਲਿਫਟ ਵਾਲੀ ਟਰਾਲੀ ਆ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਬਈ ਆਪਾਂ ਫ੍ਰੀ ਪਾਉਣੇ ਆ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ WhatsApp ਕਰ ਦਿਆ ਕਰੋ, ਆਪਦੀ ਜੋ ਮਸ਼ੀਨਰੀ ਆ ਤੇ ਉਹਦੇ ਬਾਰੇ ਸਾਰਾ ਕੁਝ ਲਿਖ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ। ਤੇ ਡੇਲੀ ਬੇਸ ਤੇ ਆਪਾਂ ਐਡਾਂ ਫ੍ਰੀ ਕਰਦੇ ਆ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ, ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਫੋਰਡ, ਸਾਰੇ ਭਰਾ ਦੇਖ ਲਓ ਬਾਈ, 1994 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ ਤੇ ਮੋਡੀਫਾਈ ਹੋਇਆ ਟਰੈਕਟਰ ਆ ਤੇ ਬਾਈਆਂ ਦਾ ਮੋਡੀਫਾਈ ਦਾ ਕੰਮ ਆ ਬਾਈ। ਲੁਧਿਆਣੇ ਵਾਲੇ ਗਿੱਲ ਫਾਰਮ ਵਾਲਿਆਂ ਦਾ ਟਰੈਕਟਰ ਆ ਇਹ। ਕਿਸੇ ਵੀਰ ਭਰਾ ਨੇ ਕੋਈ ਮੋਡੀਫਾਈ ਟਰੈਕਟਰ ਕੋਈ ਵੀ ਕਰਾਉਣਾ ਹੋਵੇ, ਸਾਰੇ ਟਰੈਕਟਰ ਹੀ ਕਰਦੇ ਆ ਬਾਈ। ਤੇ ਪੁਰਾਣੇ ਟਰੈਕਟਰ ਮੋਡੀਫਾਈ ਕਰਕੇ ਵੀ ਵੇਚਦੇ ਆ, ਜਿਵੇਂ ਆਹ ਟਰੈਕਟਰ ਬਾਈਆਂ ਨੇ ਨਟ ਨਟ ਤੱਕ ਨਵਾਂ ਪਾਇਆ ਟਰੈਕਟਰ ਦੇ। ਤੇ ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦੇ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਫੋਰਡ ਬਾਈ। ਤੇ 2 ਲੱਖ ਤੇ 5000 ਦੇ ਆਸੇ-ਪਾਸੇ ਇਹ ਫੋਰਡ ਟਰੈਕਟਰ ਹੀ ਦੇ ਦਾਂਗੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈਆਂ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਵਾਲੀ ਕੰਬਾਈਨ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਸਟੈਂਡਰਡ ਮਸ਼ੀਨ ਆ ਬਾਈ ਕੰਬਾਈਨ ਜਿਹੜੀ ਹੈਗੀ ਆ, ਤੇ 2007 ਮਾਡਲ ਮਸ਼ੀਨ ਆ ਤੇ 2006 ਮਾਡਲ ਤੇ ਟਰੈਕਟਰ ਚੜਿਆ ਵਾ Sonalika ਤੇ ਪੰਜਾਬ ਨੰਬਰ ਆ, ਚਾਰੇ ਟਾਇਰ 90 ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਕੰਬਾਈਨ ਲੈਣੀ ਹੋਵੇ ਟਰੈਕਟਰ ਵਾਲੀ ਤੇ ਬਾਈ ਕਹਿੰਦੇ 6 ਲੱਖ ਤੇ 20,000 ਦੇ ਆਸੇ-ਪਾਸੇ ਇਹ ਕੰਬਾਈਨ ਬਈ ਦੇ ਦਾਂਗੇ। ਸਾਰੇ ਪਾਸੋਂ ਕੰਬਾਈਨ ਸਾਡੀ ਪੂਰੀ ਵਧੀਆ ਬਾਈ, ਪੂਰਾ ਹੀ ਕੰਮ ਧੰਦਾ ਕਰਾਇਆ ਕੰਬਾਈਨ ਦਾ। ਕਿਸੇ ਵੀਰ ਭਰਾ ਨੇ ਬਈ ਇਹ ਕੰਬਾਈਨ ਲੈਣੀ ਹੋਵੇ ਤੇ ਇਹ ਕੰਬਾਈਨ ਖੜੀ ਆ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ 'ਚ ਬਈ ਕੰਬਾਈਨ ਖੜੀ ਆ। ਕਿਸੇ ਵੀਰ ਭਰਾ ਨੇ ਕੰਬਾਈਨ ਲੈਣੀ ਹੋਵੇ ਤੇ ਬਾਈਆਂ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ 11 6.5, 6.5 ਫੁੱਟ ਚੌੜਾ ਤੇ 11 ਫੁੱਟ ਲੰਮਾ ਟਰਾਲਾ ਤੇ ਜੈਕ ਵਾਲਾ ਬਈ ਟਰਾਲਾ ਇਹ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਫਰੀਦਕੋਟ ਏਰੀਏ 'ਚ, ਏਰੀਆ ਵੀ ਬਾਈਆਂ ਦਾ ਫਰੀਦਕੋਟ। ਤੇ ਬਾਈ ਕਹਿੰਦੇ 1 ਲੱਖ ਤੇ 28,000 ਦੇ ਆਸੇ-ਪਾਸੇ ਇਹ ਟਰਾਲਾ ਵੀ ਦੇ ਦਾਂਗੇ। ਸਾਰੇ ਪਾਸੋਂ ਟਰਾਲਾ ਸਾਡਾ ਪੂਰਾ ਵਧੀਆ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਇਹ ਟਰਾਲਾ ਫਰੀਦਕੋਟ ਏਰੀਏ 'ਚ ਖੜਾ ਤੇ ਬਾਈਆਂ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਜੈਕ ਵਾਲੀ ਟਰਾਲੀ ਆ ਬਾਈ, 11 6 ਟਰਾਲੀ ਆ ਇਹ। ਕਿਸੇ ਵੀਰ ਭਰਾ ਨੇ ਇਹ ਟਰਾਲੀ ਵੀ ਲੈਣੀ ਹੋਵੇ ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਵੀ ਇਹ ਟਰਾਲੀ ਖੜੀ ਆ ਤੇ ਬਾਈ ਕਹਿੰਦੇ 1 ਲੱਖ ਤੇ 40,000 ਦੇ ਆਸੇ-ਪਾਸੇ ਇਹ ਟਰਾਲੀ ਬਈ ਦੇਵਾਂਗੇ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦੇ ਪੂਰੀ ਵਧੀਆ, ਸਾਰੇ ਪਾਸੋਂ ਬਾਈ ਪੂਰੀ ਵਧੀਆ ਟਰਾਲੀ ਆ। ਕਿਸੇ ਵੀਰ ਭਰਾ ਨੇ ਇਹ ਟਰਾਲੀ ਵੀ ਲੈਣੀ ਹੋਵੇ ਤੇ 1,40,000 ਚ ਦੇਵਾਂਗੇ ਬਾਈ ਕਹਿੰਦੇ। ਤੇ ਬਾਈਆਂ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ।
ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਚਾਰ ਸੀ ਬਾਈ, ਤੇ ਆਪਾਂ ਚਾਰੇ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।